ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹਰਭਜਨ ਸਰਪੰਚ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਤੋਂ। ਅਸੀਂ ਸਾਰਿਆਂ ਨੇ ਆਪਣੇ ਨਗਰ ਵੱਲੋਂ, ਮੈਂ, ਮੇਰੀ ਪੰਚਾਇਤ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਸਾਰਿਆਂ ਨੇ ਨਗਰ ਵਿੱਚੋਂ ਫੰਡ ਇਕੱਠਾ ਕਰਿਆ ਸੀ, ਜੋ ਕਿ ਲਗਭਗ 14.5 ਲੱਖ ਰੁਪਇਆ ਇਕੱਠਾ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਏਰੀਏ ਦੀ ਚੋਣ ਕਰਨੀ ਵੀ ਕਿੱਥੇ, ਸਾਨੂੰ ਪਤਾ ਲੱਗਿਆ ਵੀ ਦੂਸਰੀ ਸਾਈਡ ਦਾ ਲੋਕ ਗਏ, ਇੱਧਰ ਕੋਈ ਦਾਨ ਕਰਨ ਵਾਲਾ ਆਇਆ ਨਹੀਂਗਾ ਜਾਂ ਕੋਈ ਇੱਧਰ ਸਹਾਇਤਾ ਲਈ। ਉਸ ਤੋਂ ਬਾਅਦ ਅਸੀਂ ਆ ਕੇ Fazilka ਡਿਸਟ੍ਰਿਕਟ ਵਿੱਚ ਆ ਕੇ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਸਾਡੀ ਐਸਡੀਐਮ ਸਾਹਿਬ ਨਾਲ ਗੱਲ ਕਰਵਾਈ, ਨਾਲ ਤਹਿਸੀਲਦਾਰ ਸਾਹਿਬ, ਫਿਰ ਉਹਨਾਂ ਨੇ ਸਾਨੂੰ ਇਹ ਮਹਾਤਮ ਨਗਰ ਦਿੱਤਾ। ਇਸ ਤੋਂ ਪਹਿਲਾਂ ਵੀ ਦੋ ਵਾਰ ਅਸੀਂ ਇੱਥੇ ਆ ਕੇ ਲੋਕਾਂ ਦੇ ਸੁਝਾਅ ਲੈ ਕੇ ਸਰਪੰਚ ਸਾਹਿਬ ਦੇ ਵੀ ਸਾਨੂੰ ਕਿਸ ਤਰ੍ਹਾਂ ਵੰਡ ਕਰਨੀ ਚਾਹੀਦੀ ਹੈ। ਫਿਰ ਅੱਜ ਅਸੀਂ ਉਸ ਦੇ ਤਹਿਤ ਨਗਰ ਨਾਲ ਦਾ ਮਸ਼ਵਰਾ ਕਰਕੇ ਅੱਜ ਇੱਥੇ ਆਏ ਸੀ। 1 ਏਕੜ ਤੇ ਉਸ ਤੋਂ ਘੱਟ ਦੇ ਜ਼ਮੀਨ ਵਾਲਿਆਂ ਨੂੰ ਅਸੀਂ 1500 ਰੁਪਇਆ ਦੇ ਰਹੇ ਹਾਂ, 2 ਏਕੜ ਵਾਲਿਆਂ ਨੂੰ ਅਸੀਂ 2500 ਰੁਪਇਆ ਦੇ ਰਹੇ ਹਾਂ, 2.5 ਵਾਲਿਆਂ ਨੂੰ 300, 3000 ਤੇ ਆਪਣਾ ਜਿਹੜੇ 3 ਕਿੱਲੇ ਵਾਲੇ ਆ ਉਹਨਾਂ ਨੂੰ 3500 ਰੁਪਇਆ, 3.5 ਕਿੱਲੇ ਵਾਲਿਆਂ ਨੂੰ 4000 ਤੇ 4 ਕਿੱਲੇ ਵਾਲਿਆਂ ਨੂੰ 4500 ਤੇ 5 ਕਿੱਲੇ ਨੂੰ 5000।
3000।
ਜਿਸ ਤਰ੍ਹਾਂ ਕਿੱਲੇ ਵੱਧਦੇ, 6 ਵਾਲਿਆਂ ਨੂੰ 6000, 7 ਨੂੰ 7000 ਦੇ ਰਹੇ ਹਾਂ ਜੀ। ਤਾਂ ਜੋ ਦੇਖੋ ਇਹ ਸਾਡੀ ਛੋਟੀ ਜਿਹੀ ਹੈਗੀ, ਜੋ ਆਪਾਂ ਕਹਿ ਦਿੰਦੇ ਆ ਵੀ ਮਦਦ ਹੈਗੀ, ਜਿੰਨੀ ਅਸੀਂ ਕਰ ਸਕਦੇ ਸੀ ਆਪਦੇ ਵੱਲੋਂ। ਇਸ ਕਰਕੇ ਅਸੀਂ ਸੋਚਿਆ ਵੀ ਸਾਰਿਆਂ ਨੂੰ ਬਿਨਾਂ ਕਿਸੇ ਭੇਦਭਾਵ ਤੇ ਸਭ ਨੂੰ ਇੱਕੋ ਜਿਹਾ ਦਿੱਤਾ ਜਾਵੇ। ਇਕੱਲੇ ਸਾਡੇ ਨਗਰ ਰੱਲਾ ਜੀ, ਪਿੰਡ ਰੱਲਾ, ਉਹਦੇ ਵੱਲੋਂ ਦਿੱਤੀ ਗਈ ਹੈ ਜੀ। ਹਾਂਜੀ ਹਾਂਜੀ, ਸਾਰੀਆਂ ਯੂਨੀਅਨਾਂ ਸਾਡੇ ਪਿੰਡ ਦੀਆਂ ਉਹ ਸਾਡੇ ਨਾਲ ਨੇਗੀਆਂ। ਇਹ ਮਹਾਤਮ ਨਗਰ ਜੀ, ਡੀਸੀ ਸਾਹਿਬ ਨੇ ਸਾਡੇ ਇੱਥੇ ਡਿਊਟੀ ਲਾਈ ਹੈਗੀ, ਮਹਾਤਮ ਨਗਰ, ਦੋਨਾ ਨਗਰ ਤੇ ਇੱਕ ਹੈਗਾ ਆਪਣਾ ਦੌਲਾ ਭੈਣੀ ਜੀ।
ਦੌਲਾ ਭੈਣੀ।
ਇਹਨਾਂ ਦੀ ਜ਼ਮੀਨ ਮਾਰ ਹੇਠ ਆਈ ਹੈ ਜੀ, ਉਹਨਾਂ ਨੂੰ ਦਿੱਤੀ ਜਾ ਰਹੀ ਹੈ ਜੀ।
ਪੱਕੀ ਜ਼ਮੀਨ ਦਾ
ਸਾਰਾ ਨਗਰ ਸਾਡਾ ਪਿੰਡ ਰੱਲਾ ਸਹਿਯੋਗੀ ਹੈ ਜੀ। ਹਾਂਜੀ, ਇਕੱਲੇ ਨਗਰ ਵੱਲੋਂ ਹੈ ਜੀ, ਨਗਰ ਦੇ ਸਾਰੇ ਯੂਨੀਅਨਾਂ, ਸਾਡੇ ਫੌਜੀ ਵੀ ਸਾਰੇ ਸਾਡੇ ਨਾਲ ਨੇ। ਹਾਂਜੀ।
ਬਾਕੀ ਜਥੇਬੰਦੀ ਵੀ ਨਾਲ ਹੈ ਜੀ?
ਹਾਂਜੀ ਹਾਂਜੀ ਹਾਂਜੀ, ਪਿੰਡ ਦੀਆਂ ਜਥੇਬੰਦੀਆਂ ਜੀ, ਪਿੰਡ ਦੀਆਂ ਜਥੇਬੰਦੀਆਂ ਉਹ ਸਾਡੇ ਨਾਲ ਨੇ। ਤਾਂ ਸਾਡੀ ਪੰਚਾਇਤ ਬਣਨ ਤੋਂ ਪਹਿਲੀ ਵਾਰੀ ਹੈ ਜੀ। ਅੱਗੇ ਇੱਕ ਵਾਰੀ ਪਹਿਲਾਂ ਵੀ ਜਦੋਂ ਸਾਡੇ ਪਿੰਡੋਂ ਡੀਏਪੀ ਵੰਡ ਕੇ ਆਏ ਸੀ। ਹਾਂਜੀ, 2023 ਚ।
ਹੋਰ ਵੀ ਪੈਸੇ ਤੋਂ ਇਲਾਵਾ ਕੋਈ ਹੋਰ ਵੀ ਮਦਦ ਦਿੱਤੀ ਜਾ ਰਹੀ ਹੈ ਇਹਨਾਂ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਨੂੰ?
ਨਹੀਂ, ਬਸ ਇਹੀ ਹੈ ਜੀ।
ਇਕੱਲੀ ਪੈਸੇ ਦੀ?
ਹਾਂਜੀ ਹਾਂਜੀ ਹਾਂਜੀ, ਪੈਸਿਆਂ ਦੀ ਜੀ। ਅਸੀਂ ਸਾਰੀਆਂ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਸ਼ੁਰੂ ਚ ਆਏ ਸੀ ਤਾਂ ਇੱਥੇ ਬਹੁਤ ਬੁਰਾ ਹਾਲ ਸੀ, ਵੇਖ ਕੇ ਆਪ ਨੂੰ ਰੋਣਾ ਆਉਂਦਾ ਸੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆਉਣ ਤੇ ਇੱਥੇ ਲੋਕਾਂ ਦਾ ਸਹਿਯੋਗ ਕਰਨ, ਇਹਨਾਂ ਦੀ ਆਰਥਿਕ ਮਦਦ ਕਰਨ ਤਾਂ ਜੋ ਇਹਨਾਂ ਦੀ ਜ਼ਿੰਦਗੀ ਮੁੜ ਲੀਹ ਤੇ ਚੜ੍ਹ ਸਕੇ।
ਬਾਕੀ ਹਾਲਾਤ ਤੁਸੀਂ ਦੇਖੇ ਹੋਣਗੇ ਇਲਾਕੇ ਦੇ ਲੋਕਾਂ ਦੇ ਕਿਸ ਤਰ੍ਹਾਂ ਦੇ ਹਾਲਾਤ?
ਬਹੁਤ ਮਾੜੇ ਆ। ਸ਼ੁਰੂ ਤੋਂ ਆਏ ਸੀ, ਉਸ ਤੋਂ ਬਾਅਦ ਦੁਬਾਰਾ ਪਾਣੀ ਆਇਆ ਤਾਂ ਉਸ ਤੋਂ ਬਾਅਦ ਹੋਰ ਵੀ ਬੱਤਰ ਹੋ ਗਏ ਸੀਗੇ। ਸਰਕਾਰਾਂ ਨੂੰ ਆਪਦੇ ਲੈਵਲ ਤੇ ਚਾਹੀਦਾ ਉਹ ਹਰ ਇੱਕ ਤੱਕ ਪਹੁੰਚ ਕਰਨ ਜੀ।
ਅਸੀਂ ਇਹਨਾਂ ਦਾ ਜੀ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਅੱਜ ਪਿੰਡ ਆਪਣੇ ਜ਼ਿਲ੍ਹਾ ਮਾਨਸਾ, ਪਿੰਡ ਰੱਲਾ ਤੋਂ ਸਰਪੰਚ ਸਾਹਿਬ ਆਏ ਨੇ ਹਰਭਜਨ ਸਿੰਘ ਔਰ ਕਿਸਾਨ ਯੂਨੀਅਨ ਵਾਲੇ ਪੂਰੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦਾ, ਜੋ 14.5 ਲੱਖ ਰੁਪਇਆ ਲਗਭਗ ਜੋ ਪੂਰਾ ਪਿੰਡ ਮਹਾਤਮਾ ਨਗਰ ਰੇਤ ਆ ਗਈ ਸੀ, ਜਿਹੜਾ ਅੱਜ ਤੋਂ 2 ਮਹੀਨੇ ਪਹਿਲਾਂ ਹੜ੍ਹ ਆਇਆ ਸੀ ਨਾ, 2 ਮਹੀਨੇ ਹੜ੍ਹ ਆਏ ਸੀ, ਰੇਤ ਆ ਗਈ, ਉਹਨਾਂ ਵਾਸਤੇ ਪ੍ਰੋਵਾਈਡ ਸੇਵਾ ਲੈ ਕੇ ਆਏ ਸੀ 14.5 ਲੱਖ ਰੁਪਈਆ ਔਰ ਕਿਰਾਇਆ ਫੇਰਨ ਵਾਸਤੇ, ਜਿਵੇਂ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਔਰ ਸ਼ੁਕਰੀਆ ਕਰਦੇ ਹਾਂ। ਲਗਭਗ 350 ਲੋਕਾਂ ਨੂੰ ਵੰਡੀ ਜਾ ਚੁੱਕੀ ਔਰ ਲਗਭਗ 100 ਦੇ ਅੰਦਰ ਬਾਹਰ ਰਹਿ ਗਏ ਨੇ। ਬਾਕੀ ਵੀ ਅੱਜ ਅਸੀਂ ਹੋਰ ਘੰਟੇ ਦੋ ਤੱਕ ਅਸੀਂ ਸਾਰਿਆਂ ਨੂੰ ਵੰਡ ਦਿਆਂਗੇ ਔਰ ਕੋਈ ਵੀ ਕਿਸੇ ਨੂੰ ਛੱਡਾਂਗੇ ਨਹੀਂ। ਜੋ ਅਸੀਂ ਲਿਸਟਾਂ ਬਣਾਈਆਂ ਨੇ, ਪੂਰੀ 1250 ਏਕੜ ਦੀ ਬਣਾਈਆਂ ਨੇ। 1250 ਏਕੜ ਕੁੱਲ ਜ਼ਮੀਨ ਮਹਾਤਮਾ ਨਗਰ ਦੀ, 1350 ਏਕੜ ਦਾ ਮੁਆਵਜ਼ਾ ਮਿਲਿਆ ਸੀ ਸਰਕਾਰ ਵੱਲੋਂ ਔਰ ਅਸੀਂ ਇੱਕ ਲਗਭਗ 100 ਕਿੱਲਾ ਛੱਡਿਆ ਸੀ, ਜੋ ਲੋਕ ਬਾਹਰੋਂ ਆਏ ਸੀ ਨਾ, ਆਪਣੇ ਜਿਵੇਂ ਜ਼ਮੀਨਾਂ ਜਿਹਨਾਂ ਖਰੀਦੀਆਂ ਸੀ, ਮੁੱਲ ਜ਼ਮੀਨਾਂ ਖਰੀਦੀਆਂ ਸੀ, ਉਹਨਾਂ ਨੂੰ ਛੱਡ ਦਿੱਤਾ ਸੀ 100 ਕਿੱਲਾ ਔਰ 1250 ਏਕੜ ਦੇ ਵਾਸਤੇ 14.5 ਲੱਖ ਰੁਪਈਆ ਮਤਲਬ ਕਹਿੰਦਾ ਅੱਜ ਲੈ ਕੇ ਆਏ ਨੇ। ਉਹ ਸੇਵਾ ਅਸੀਂ ਅੱਜ ਪਿੰਡ ਦੋਨਾ ਨਾਨਕਾ ਔਰ ਮਹਾਤਮਾ ਨਗਰ ਵਿੱਚ ਕਰ ਰਹੇ ਨੇ। ਸਰਪੰਚ ਸਾਹਿਬ ਮਾਨਸਾ ਤੋਂ, ਰੱਲਾ ਪਿੰਡ ਤੋਂ ਔਰ ਕਿਸਾਨ ਯੂਨੀਅਨ ਪੂਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀਆਂ ਨੂੰ ਵੀ ਅਸੀਂ ਮਦਦ ਇਹ ਜਾਣਾ ਚਾਹੁੰਦੇ ਹਾਂ, ਅੱਜ ਤੋਂ ਪਹਿਲਾਂ ਸਾਡੇ ਅਜੇ ਮਹਾਤਮਾ ਨਗਰ ਵਿੱਚ ਕੋਈ ਸੇਵਾ ਨਹੀਂ ਪਹੁੰਚੀ। ਸਾਡੇ ਮਹਾਤਮਾ ਨਗਰ ਪਿੰਡ ਦੋਨਾ ਨਾਨਕਾ ਦੀ ਸੇਵਾ ਨਹੀਂ ਪਹੁੰਚੀ, ਜੋ ਆਈ ਅੱਜ ਮਾਨਸਾ ਤੋਂ ਆਏ ਨੇ। ਬਾਕੀ ਅਸੀਂ ਸੇਵਾਦਾਰ ਨੂੰ ਕਹਿੰਦੇ ਹਾਂ, ਇਸੇ ਤਰ੍ਹਾਂ ਹੀ ਮਾਣ ਸਾਡਾ ਕਰਕੇ ਜਾਵਣ, ਜਿਵੇਂ ਅੱਜ ਸੇਵਾਦਾਰ ਆਏ ਨੇ, ਕਰਨ ਕਰਕੇ ਸਾਡੇ ਪਿੰਡ ਮਹਾਤਮਾ ਨਗਰ ਕਰਕੇ ਜਾ ਰਹੇ ਨੇ। ਔਰ ਦੂਜੇ ਅਸੀਂ ਸੇਵਾਦਾਰ ਨੂੰ ਅਸੀਂ ਇਹ ਕਰਨਾ ਵੀ ਇਸੇ ਤਰ੍ਹਾਂ ਹੀ ਸੇਵਾ ਕਰਕੇ ਜਾਉਣ ਸਾਡੇ ਪਿੰਡ ਮਹਾਤਮਾ ਨਗਰ। ਸਰਕਾਰ ਵੱਲੋਂ ਸਾਨੂੰ ਇੱਕ 20,000 ਪ੍ਰਤੀ ਏਕੜ ਸਾਨੂੰ ਮੁਆਵਜ਼ਾ ਮਿਲਿਆ, 20,000 ਪ੍ਰਤੀ ਏਕੜ ਮਿਲ ਚੁੱਕਿਆ ਜੀ, ਮਿਲ ਚੁੱਕਿਆ ਜੀ। ਥੋੜੇ ਬਹੁਤੇ ਰਹਿ ਗਏ ਹੋਣਗੇ ਕੋਈ ਲਗਭਗ 100, 125, ਉਹਨਾਂ ਦੇ ਵੀ ਖਾਤੇ ਇੱਕ ਦੋ ਦਿਨਾਂ 'ਚ ਖਾਤੇ 'ਚ ਪੇਮੈਂਟ ਆ ਜਾਏਗੀ ਔਰ ਖਾਤੇ ਜੜਾ ਦਿੱਤੇ ਨੇ ਪਟਵਾਰੀ ਸਾਹਿਬ ਕੋਲ। ਅੱਜ ਵੀ ਮੈਨੂੰ ਪਟਵਾਰੀ ਸਾਹਿਬ ਦਾ ਫੋਨ ਆਇਆ ਸੀ, ਜਿਹੜੇ ਖਾਤੇ ਰਹਿ ਗਏ ਤੁਸੀਂ ਖਾਤੇ ਲੈ ਕੇ ਆਓ। ਮੈਂ ਕਿਹਾ ਵੀ ਅੱਜ ਅਸੀਂ ਨਹੀਂ ਆ ਸਕਦੇ, ਅਸੀਂ ਕੱਲ੍ਹ ਆਵਾਂਗੇ ਔਰ ਜਿਹੜਾ 100 150 ਬੰਦੇ ਰਹਿ ਗਏ ਉਹਨਾਂ ਦੇ ਪੈਸੇ ਆ ਜਾਣਗੇ। ਕਣਕ ਦੀ ਬਿਜਾਈ ਵੱਲ ਦੇਖੋ, ਸਰਕਾਰ ਵੱਲੋਂ ਸਾਨੂੰ 1250 ਗੱਟਾ ਅਸੀਂ ਲੈ ਕੇ ਆਏ ਸੀ, 1250 ਏਕੜ ਅਸੀਂ, ਅਮਰਜੀਤ ਸਰਪੰਚ ਔਰ ਮੈਂ, ਜੋ ਅਸੀਂ ਮੰਨ ਲਓ ਫਾਰਮ ਜਿਨ੍ਹਾਂ ਲੋਕਾਂ ਨੇ ਆਨਲਾਈਨ ਕਰਾਏ ਸੀ। ਅੱਜ ਤੋਂ 20 ਦਿਨ ਅਸੀਂ ਪਹਿਲਾਂ ਲੋਕਾਂ ਨੂੰ ਇਹ ਕਹਿੰਦੇ ਰਹੇ, ਫਾਰਮ ਆਨਲਾਈਨ ਕਰਾਓ, ਜਿੰਦੀ ਜ਼ਮੀਨ ਦੇ ਨਾਂ ਬੋਲਦੀ ਹੈ, ਜਿਹਦੇ ਫਸਲ ਜਿਹਦੇ ਨਾਂ ਵਿਕਦੀ ਹੈ, ਫਾਰਮ ਆਨਲਾਈਨ ਕਰਾਓ, ਸਾਨੂੰ ਫਾਰਮ ਦੇ ਜਾਓ। ਸਾਨੂੰ ਲੋਕ ਸਾਨੂੰ ਫਾਰਮ ਦੇ ਗਏ, ਇਕੱਠੇ ਕਰ ਗਏ। ਉਹਨਾਂ ਦਾ ਬੀਜ ਜਿਹੜਾ ਹੈਗਾ ਸੀ, ਅੱਜ ਤੋਂ 15 ਤੋਂ 20 ਦਿਨ 1250 ਗੱਟਾ ਅਸੀਂ ਲੈ ਕੇ ਆਏ ਸੀ ਪਿੰਡ ਦੋਨਾ ਨਾਨਕਾ ਔਰ ਪੂਰਾ ਮਹਾਤਮ ਨਗਰ ਵਿੱਚ ਅਸੀਂ ਘਰ ਘਰ ਜਾ ਕੇ ਪ੍ਰੋਵਾਈਡ ਕਰਾਤਾ ਸੀਗਾ। ਇਸ ਤੋਂ ਇਲਾਵਾ ਸੇਵਾਦਾਰ ਜਿਹੜੇ ਰਹਿ ਗਏ ਸੀਗੇ, ਕਿਸਾਨ ਯੂਨੀਅਨ ਵਾਲੇ ਵੀ ਆਏ ਸੀ ਸਾਡੇ ਪਿੰਡ ਮਹਾਤਮ ਨਗਰ ਵੀ ਔਰ ਦੋਨੇ ਨਾਨਕ ਕਿਸਾਨ ਯੂਨੀਅਨ ਵਾਲੇ ਸਾਨੂੰ ਸੇਵਾਦਾਰ ਕਰਕੇ ਗਏ ਨੇ ਕਣਕ।
ਕਣਕ ਦੀ ਬਿਜਾਈ ਵੀ?
ਹਾਂ, ਕਣਕ ਦੀ ਬਿਜਾਈ ਵੀ ਕਰਕੇ ਗਏ ਨੇ। ਅਜੇ ਹੋਰ ਕਣਕ ਜਿਹੜੇ ਸੇਵਾਦਾਰ ਕਿਸਾਨ ਯੂਨੀਅਨ ਹੈਗੇ ਨੇ ਸਾਡੇ ਇੱਥੇ ਚੱਲਦੇ ਪਏ ਨੇ ਔਰ ਕਿਰਾਇਆ ਫੇਰਦੇ ਪਏ ਨੇ। ਸਾਡੇ ਉੱਥੇ ਪੁਲ ਦੇ ਅਗਲੇ ਪਾਸੇ ਵੇਖੋ ਲਾਇਆ ਹੋਇਆ, ਟੈਂਟ ਲਾਇਆ ਹੋਇਆ ਉਹਨਾਂ ਨੇ, ਲੰਗਰ ਪਾਣੀ ਚੱਲੀ ਜਾਂਦਾ ਹੈ। ਉਹ ਵੀ ਸੇਵਾ ਕਿਸਾਨ ਯੂਨੀਅਨ ਪੂਰੀ ਮਦਦ ਕਰ ਰਹੇ ਨੇ ਸਾਡੀ ਕਿਸਾਨ ਭਰਾਵਾਂ ਦੀ। ਪਿੰਡ ਮਹਾਤਮ ਨਗਰ ਦੋਨਾ ਨਾਨਕਾ ਕੀਤੀ, ਕਣਕ ਦੀ ਬਿਜਾਈ ਵੀ ਕਰਦੇ ਪਏ ਨੇ ਔਰ ਕਿਰਾਇਆ ਵੀ ਜਦੋਂ ਟਿੱਬੇ ਟੋਏ ਬਣੇ ਸੀ ਉਹ ਜ਼ਮੀਨ ਪੱਧਰ ਕੀਤੀ ਜਾਂਦੀ। ਇਹੋ ਜੇ ਨਾ ਹੁੰਦੇ ਤਾਂ ਇਹ ਕਿਵੇਂ ਹੋ ਸਕਦਾ? ਫਿਰ ਸਾਡੀਆਂ ਜ਼ਮੀਨਾਂ ਐਵੇਂ ਅਧੂਰੀਆਂ ਰਹਿ ਜਾਣੀਆਂ ਸੀ, ਕਣਕ ਦੀ ਬਿਜਾਈ ਨਹੀਂ ਹੋਣੀ ਸੀ। ਕਣਕ ਦੀ ਬਿਜਾਈ 1300 ਕਿੱਲੇ ਵਿੱਚ ਕੀ ਅਸੀਂ ਕਰ ਸਕੀਏ? 200-300 ਕਿੱਲਾ ਕਰ ਸਕੀਏ, ਬਾਕੀ 1000 ਲਗਭਗ ਏਕੜ ਰਹਿ ਜਾਣੀ ਸੀ, ਕਿਉਂਕਿ 2023 ਚ ਹੜ੍ਹ ਆ ਗਏ, 2025 ਚ ਫਿਰ ਹੜ੍ਹ ਆ ਗਏ। ਲੋਕਾਂ ਤਾਂ ਕਰਜ਼ੇ ਨੇ ਪਹਿਲੇ ਹੀ ਦੱਬੇ ਚੁੱਕੇ ਨੇ ਬਹੁਤ ਹੀ। ਆੜ੍ਹਤੀਆਂ ਦਾ ਕੋਈ ਇਹੋ ਜਿਹਾ ਜ਼ਿਮੀਂਦਾਰ ਨਹੀਂ ਹੈਗਾ ਜਿਨ੍ਹਾਂ ਦੇ ਕਰਜ਼ੇ ਨਹੀਂ ਦੱਬੇ ਹੋਏ। ਹਰੇਕ ਜ਼ਿਮੀਂਦਾਰ ਦੇ 2-2, 5-5, 10-10 ਲੱਖ ਹੈਗਾ। ਅਗਰ ਸੇਵਾਦਾਰ ਅੱਜ ਨਾ ਆਉਂਦੇ, ਸਰਪੰਚ ਸਾਹਿਬ ਸਾਡੇ ਮਾਨਸਾ ਤੋਂ, ਪਿੰਡ ਰੱਲਾ ਤੋਂ ਸੇਵਾ ਨਾ ਲੈ ਕੇ ਆਂਦੇ, ਸਾਡੀਆਂ ਕਣਕਾਂ ਦੀ ਬਿਜਾਈ ਨਹੀਂ ਹੋਣੀ ਸੀ। ਠੀਕ ਹੈ, ਸਰਕਾਰਾਂ ਨੇ ਪੈਸਾ ਜ਼ਰੂਰ ਦਿੱਤਾ ਹੈ 20,000 ਪ੍ਰਤੀ ਏਕੜ, ਬਾਕੀ ਉਹਦੇ ਨਾਲ ਭਰਪਾਈ ਨਹੀਂ ਹੋਣੀ ਸੀ। ਅੱਜ ਜਿਵੇਂ ਬੀਜ ਲੈ ਕੇ ਆਏ, 14.5 ਲੱਖ ਰੁਪਈਆ ਅੱਜ ਫਿਰ ਲੈ ਕੇ ਆਏ, ਮਤਲਬ ਕਹਿੰਦਾ ਪਿੰਡ ਪੂਰੇ ਮੱਤ ਨਗਰ 'ਚ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਜੀ, ਮੇਰਾ ਨਾਂ ਕੁਲਵੰਤ ਸਿੰਘ ਤੇ ਪਿੰਡ ਮਹਾਤਮ ਨਗਰ ਹੈ ਤੇ ਜੋ ਸੇਵਾ ਵੀਰ ਕਰਨ ਆਏ ਨੇ, ਬਹੁਤ ਵਧੀਆ ਸੇਵਾ ਕਰਦੇ ਪਏ ਨੇ। ਆ ਸਾਨੂੰ ਚੈੱਕ ਦਿੱਤੇ ਜਾ ਰਹੇ ਨੇ ਪੈਲੀਆਂ ਦੇ ਹਿਸਾਬ, ਜਿਵੇਂ ਕਿਸੇ ਕੋਲ 3 ਕਿੱਲੇ, 4 ਕਿੱਲੇ, 5000, 6000 ਵਿੱਚ ਪੈਸੇ ਪਾ ਕੇ ਤੇ ਚੈੱਕ ਸਾਨੂੰ ਦਿੱਤੇ ਜਾ ਰਹੇ ਨੇ। ਬਹੁਤ ਵਧੀਆ ਸੇਵਾ ਕਰ, ਮਾਨਸੇ ਤੋਂ ਆਏ ਨੇ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਮੈਂ ਕਰਨਾ।
ਨਾਮ ਬਲਦੇਵ ਸਿੰਘ ਜੀ, ਪਿੰਡ ਦੋਨਾ ਨਾਨਕਾ, ਜ਼ਿਲ੍ਹਾ Fazilka. ਤੇ ਕਿਹੜੇ ਵੀਰ ਆਏ ਨੇ ਕਿਸਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਨੂੰ ਕਿਹੜੀ ਸਮੱਗਰੀ ਦੇ ਗਏ ਨੇ, ਚੈੱਕ ਦੇ ਗਏ ਨੇ ਜ਼ਮੀਨ ਦੇ ਹਿਸਾਬ ਨਾਲ, ਕਿਸੇ ਦਾ ਕਿੱਲਾ ਹੈ, ਕਿਸੇ ਦੇ 6 ਕਿੱਲੇ, ਕਿਸੇ ਦੇ 7, ਕਿਸੇ ਦੇ 10, ਉਹ ਹਿਸਾਬ ਨਾਲ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਐਂ ਤਰੀਕੇ ਨਾਲ ਵੰਡਿੰਦਾ ਪਿਆ ਹੈ, ਕੋਈ ਰੌਲਾ ਰੱਪਾ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਨਾ ਮਾਨਸੇ ਤੋਂ ਆਏ ਨੇ, ਅੱਜ ਹੋ ਗਏ ਇਹਨਾਂ ਨੂੰ ਮਹੀਨਾ ਫੋਨ ਕਰਦੇ ਨੂੰ, ਮਸੇ ਟਾਈਮ ਕੱਢਿਆ ਨੇ। ਸਰਪੰਚ ਸਾਹਿਬ ਨੂੰ, ਰਮੇਸ਼ ਨੂੰ, ਅਮਰਜੀਤ ਸਰਪੰਚ, ਦੋਨਾਂ ਨੂੰ ਮਿਲਾ ਕੇ ਸਕੂਲ ਵਿੱਚ ਬਿਠਾ ਕੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਪੂਰੀ ਸਮੱਗਰੀ ਦੇ ਰਹੇ ਨੇ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ ਹੈਗਾ। ਕਿਸੇ ਦੇ 10 ਕਿੱਲੇ, ਕਿਸੇ ਦੇ 6, ਕਿਸੇ ਦੇ ਕਿੱਲਾ ਹੈ, 4 ਕਨਾਲੀ, ਸਾਰਿਆਂ ਨੂੰ ਟੱਕਰ ਨਹੀਂ ਹੈਗੀ ਤਾਂ ਹੀ ਉਹਨਾਂ ਨੂੰ ਟੱਕਰਦੇ ਪਏ ਨੇ। ਹਾਂ ਜੀ, ਲਿਸਟ ਇਹਨਾਂ ਦੇ ਕੋਲ ਪਹੁੰਚ ਗਈਆਂ ਨੇ ਤੇ ਆਏ ਨੇ। ਕੱਲ੍ਹ ਦਾ ਫੋਨ ਕਰਨ ਲੱਗੇ ਸਵੇਰੇ, ਕੱਲ੍ਹ ਅਨਾਊਂਸਮੈਂਟ ਕੀਤੀ ਸਵੇਰੇ ਭਲਾ 9 ਵਜੇ ਅਪੜੋ। ਸਾਨੂੰ ਹੁਣ ਵੱਜ ਗਏ 1। ਪਿੰਡ ਮਹਾਤਮ ਨਗਰ ਭੁਗਤਾ ਹੈ, ਹੁਣ ਦੋਨੇ ਨਾਨਕਾ ਲੱਗਾ ਖੜਾ ਹੈ ਤੇ ਹੋਰ ਵੀ ਵੀਰ ਆਂਦੇ ਪਏ ਨੇ ਜੋ ਕੋਈ ਸਾਨੂੰ ਰਾਸ਼ਨ ਦੇ ਗਏ ਨੇ ਤੇ ਸਾਡਾ ਇੰਨੀ ਹੈਲਪ ਕੀਤੀ ਗਏ ਨੇ। ਹੋਰ ਇਹ ਬੇਨਤੀ ਹੈ, ਸਾਡੇ ਨੂੰ ਕੋਈ ਰੇਤਾ ਚੱਕਣ ਨਹੀਂ ਜਾਂਦਾ, ਉੱਥੇ ਪਹੁੰਚਣ, ਰੇਤਾ ਬਹੁਤ ਪਿਆ ਹੈ। ਹੁਣ ਵੀਰ ਕਿਸਾਨ ਆਏ ਨੇ, ਨਾਲ ਖਾਏ ਉਹਦੇ ਵੀ, ਉਹ ਸਾਨੂੰ ਵੱਲੇ ਦਾ ਟਾਈਮ ਦਿੱਤਾ ਨੇ ਤੇ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ।